ਲੋਕ ਇਹ ਕਹਿ ਰਹੇ ਨੇ ਕਿ ਵਿਜੇਇੰਦਰ ਸਿੰਗਲਾ ਦਾ ਹਾਰ ਦਾ ਕਾਰਨ ਹੀ ਜਗਮੋਹਨ ਸਿੰਘ ਕੰਗ ਬਣਿਆ। ਤੁਹਾਡੇ ਆਉਣ ਕਾਰਨ ਕਈ ਤੁਹਾਡੇ ਪੁਰਾਣੇ ਆਗੂ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ।
ਇਹਦਾ ਜੱਗ ਜ਼ਾਹਰ ਹੈ।
ਹੂੰ
ਮੈਂ ਜੇ ਕਹਾਂ ਬੁਰਾ ਲੱਗੂਗਾ, ਜੇ ਮੈਂ ਇੱਥੇ ਨਾ ਹੁੰਦਾ ਰਿਜ਼ਲਟ ਕੁਝ ਹੋਰ ਹੀ ਹੋਣਾ।
ਜੈਂਤੀ ਮਾਜਰੀ ਗੁੜਾ ਕਸੌਲੀ ਵਾਲੇ ਪੁਲ ਨੇ, ਅਗਰ ਉਹ ਜਗਮੋਹਨ ਸਿੰਘ ਕੰਗ ਨੇ ਉਸ ਸਮੇਂ ਲਾਏ ਹੁੰਦੇ, ਐਮਐਲਏ ਤੁਸੀਂ ਰਹੇ, ਮੰਤਰੀ ਤੁਸੀਂ ਰਹੇ ਹੈ, ਕਿ ਉਹ ਘਾਟ ਕਾਂਗਰਸ ਨੂੰ ਖਾ ਗਈ, ਜਿਸ ਕਰਕੇ ਜਿਹੜੀ ਕਾਂਗਰਸ ਦੀ ਬੁਰੀ ਹਾਲਤ।
ਉਧਰ ਟਾਂਡੇ ਵਾਲੇ ਪਾਸੇ ਪੜ੍ਹ ਲਓ, ਇਹ ਜੰਤਵੇ ਪੜ੍ਹ ਲਓ।
ਹੂੰ ਜੈਂਤੀ ਮਾਜਰੀ ਗੱਲ ਕਰ ਰਹੇ ਹੋ ਤਾਂ ਅਕਾਲੀ ਦੇ ਸਮੇਂ ਦਾ ਨੀਂਹ ਪੱਥਰ ਰੱਖਿਆ ਹੋਇਆ ਪ੍ਰਵਿੰਦਰ ਸਿੰਘ ਢੀਂਡਸਾ ਦੇ ਟਾਈਮ ਦਾ।
ਇਹ
ਤੁਸੀਂ ਕਹਿ ਰਹੇ ਕਿ ਸਰਕਾਰ ਟੁੱਟਣ ਦੇ ਕਿਨਾਰੇ ਹੈ, ਪਰ ਸੀਐਮ ਭਗਵੰਤ ਮਾਨ ਦਾ ਬਿਆਨ ਹੈ ਕਿ ਕਿਆ ਹਿੰਮਤ ਹੈ ਕਿਸੇ ਦੀ, ਜਿੱਤ ਕੇ ਅਸੀਂ ਬਹੁਮਤ ਦੇ ਨਾਲ ਸਰਕਾਰ ਬਣਾਈ ਹੈ, ਕੋਈ ਖਲਾ ਜੀ ਦਾ ਵਾੜਾ ਹੈ।
ਕਿਉਂ ਅਣਜਾਣ ਹੈ, ਤਜਰਬਾ ਹੈ ਨਹੀਂ ਇੰਨਾ ਇਹਨਾਂ ਸਾਰਿਆਂ ਨੂੰ।
ਹੂੰ ਇਹ ਨੇ ਕਿ ਜਗਮੋਹਨ ਸਿੰਘ ਕੰਗ ਦਾ ਖਤਮ ਹੋ ਗਿਆ ਹੁਣ। ਪਹਿਲਾਂ ਆਮ ਆਦਮੀ ਪਾਰਟੀ ਜਾ ਕੇ ਇਸ ਨੂੰ ਆਮ ਆਦਮੀ ਪਾਰਟੀ ਨੇ ਪੁੱਛਿਆ ਕਿ ਹੁਣ ਕਾਂਗਰਸ ਦੇ ਵਿੱਚ ਜਿਹੜੇ ਪੁਰਾਣੇ ਆਗੂ ਨੇ ਉਹ ਕਹਿੰਦੇ ਕਿ ਹੁਣ ਸਾਡੇ ਸਿਰ ਤੇ ਫੇਰ ਬਿਠਾ ਦੇ ਲਿਆ ਰਹੇ ਨੇ ਕਿ ਜਗਮੋਹਨ ਸਿੰਘ ਕੰਗ ਬੰਦੇ ਨੂੰ ਵਰਤ ਲੈਂਦਾ ਹੈ, ਜਦੋਂ ਤੱਕ ਉਹਨੂੰ ਲੋੜ ਹੁੰਦੀ ਹੈ ਉਦੋਂ ਤੱਕ ਵਰਤਣਾ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਦੁੱਧ 'ਚ ਮੱਖੀ ਕੱਢਦੇ ਉਸ ਤਰੀਕੇ ਨਾਲ ਕੱਢ ਕੇ ਪਾਸੇ ਕਰ ਦੇਣਾ।
ਇਹਦਾ ਮੈਂ ਮੈਨੂੰ ਫਤਵੇ ਲੋੜ ਨਹੀਂ।
ਜਗਮੋਹਨ ਸਿੰਘ ਕੰਗ ਦੀਆਂ ਫਾਈਲਾਂ ਖੁੱਲ੍ਹਣੀਆਂ ਸ਼ੁਰੂ ਹੋਣਗੀਆਂ ਹੁਣ, ਕਿ ਜਿਹੜੇ ਇਹਨਾਂ ਨੇ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਪ੍ਰਾਪਰਟੀਆਂ, ਕੋਠੀਆਂ, ਕਾਰਾਂ ਜੋ ਕੁਝ ਬਣਾਇਆ ਕਿ ਉਹ ਸਾਰਾ ਹੁਣ ਸਾਹਮਣੇ ਆਉਣਾ ਹੈ। ਪੰਜਾਬ ਦੀਆਂ ਲੋਕ ਸਭਾ ਤੇਰਾਂ ਸੀਟਾਂ ਦੇ ਉੱਤੇ ਰਿਜ਼ਲਟ ਆ ਗਿਆ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਫਤਵੇ ਮਿਲੇ ਨੇ। ਕਾਂਗਰਸ ਨੂੰ ਜ਼ਿਆਦਾ ਚਿਹਰੇ ਇਸ ਵਾਰ ਐਮਪੀ ਮਿਲੇ ਨੇ ਤੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦਾ ਐਲਾਨ ਕਰ ਰਹੀ ਸੀ, ਪਰ ਤਿੰਨ ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ, ਦੋ ਸੀਟਾਂ ਆਜ਼ਾਦ ਤੌਰ ਤੇ ਉਮੀਦਵਾਰ ਤੇ ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਝੋਲੀ ਦੇ ਵਿੱਚ ਪਈ ਹੈ। ਪਰ ਇਸ ਦੇ ਨਾਲ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਇੱਕ ਫਸਵਾਂ ਮੁਕਾਬਲਾ ਸੀ, ਜਿੱਥੇ ਕਿ ਵਿਜੇਇੰਦਰ ਸਿੰਗਲਾ ਕਾਂਗਰਸ ਦੇ ਚਿਹਰੇ ਸੀ ਤੇ ਨਾਲ ਦੀ ਨਾਲ ਦੂਜੇ ਪਾਸੇ ਮਾਲਵਿੰਦਰ ਸਿੰਘ ਕੰਗ ਆਮ ਆਦਮੀ ਪਾਰਟੀ ਤੋਂ, ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦਲ ਤੋਂ ਤੇ ਨਾਲ ਦੀ ਨਾਲ ਭਾਜਪਾ ਦੇ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ। ਪਰ ਇਸ ਦੇ ਨਾਲ ਜਦੋਂ ਕੰਪੇਨ ਸ਼ੁਰੂ ਹੁੰਦੀ ਹੈ ਉਸ ਸਮੇਂ ਇੱਕ ਚਿਹਰਾ ਕਾਂਗਰਸ ਦੇ ਵਿੱਚ ਘਰ ਵਾਪਸੀ ਕਰਦਾ ਹੈ ਤੇ ਵੱਡਾ ਦਾਅਵਾ ਕਰਦਾ ਹੈ ਕਿ ਕਾਂਗਰਸ ਦੇ ਵਿਜੇਇੰਦਰ ਸਿੰਗਲਾ ਨੂੰ ਵੱਡੀ ਜਿੱਤ ਹਾਸਲ ਕਰਾਵਾਂਗੇ। ਚਿਹਰਾ ਸੀ ਉਹ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ। ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਮੁੜ ਕਾਂਗਰਸ ਦੇ ਵਿੱਚ ਘਰ ਵਾਪਸੀ ਕੀਤੀ ਸੀ, ਪਰ ਜੋ ਵਾਅਦਾ ਦਾਅਵਾ ਕੀਤਾ ਸੀ ਵਿਜੇਇੰਦਰ ਸਿੰਗਲਾ ਨੂੰ ਜਿਤਾਉਣ ਦਾ, ਪਰ ਨਤੀਜੇ ਉਸਦੇ ਉਲਟ ਆਏ ਨੇ। ਮਾਲਵਿੰਦਰ ਸਿੰਘ ਕੰਗ ਨੂੰ ਫਤਵਾ ਮਿਲਿਆ ਤੇ ਸਾਡੇ ਨਾਲ ਨੇ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ। ਕੰਗ ਸਾਹਿਬ ਨਾਲ ਗੱਲਬਾਤ ਕਰਦੇ ਆ। ਕੰਗ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਧੰਨਵਾਦ, ਤੁਸੀਂ ਯਾਦ ਕੀਤਾ ਜੀ, ਬਹੁਤ ਮਿਹਰਬਾਨੀ।
ਕੰਗ ਸਾਹਿਬ, ਦੋ ਹਜ਼ਾਰ ਬਾਈ ਤੁਸੀਂ ਪਾਰਟੀ ਛੱਡੀ ਕਾਂਗਰਸ, ਦੋ ਹਜ਼ਾਰ ਚੌਵੀ ਦੇ ਵਿੱਚ ਆਮ ਆਦਮੀ ਪਾਰਟੀ ਛੱਡ ਫਿਰ ਤੁਸੀਂ ਕਾਂਗਰਸ ਦੇ ਵਿੱਚ ਘਰ ਵਾਪਸੀ ਕੀਤੀ। ਦਾਅਵਾ ਸੀ ਤੁਹਾਡਾ ਕਿ ਵਿਜੇਇੰਦਰ ਸਿੰਗਲਾ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ, ਪਰ ਨਤੀਜਾ ਕੁਝ ਉਲਟ ਹੀ ਹੋ ਗਿਆ, ਮਾਲਵਿੰਦਰ ਕੰਗ ਜਿੱਤ ਗਏ ਨੇ ਆਮ ਆਦਮੀ ਪਾਰਟੀ ਦੇ। ਕਾਰਨ ਕੀ ਬਣਿਆ ਹਾਰ ਦਾ?
ਦੇਖੋ, ਗੱਲ ਇਹ ਹੈ ਕਿ ਵਿਧਾਨ ਸਭਾ ਹਲਕਾ ਤੇ ਲੋਕ ਸਭਾ ਹਲਕਾ ਬੜਾ ਫਰਕ ਹੁੰਦਾ ਹੈ। ਨੌ ਹਲਕੇ ਹੁੰਦੇ ਨੇ, ਸੈਗਮੈਂਟ ਹੁੰਦੇ ਨੇ ਲੋਕ ਸਭਾ ਹਲਕੇ ਵਿੱਚ ਅਨੰਦਪੁਰ ਸਾਹਿਬ 'ਚ, ਜਿਵੇਂ ਕਿ ਮੈਂ ਸ਼ੁਰੂ ਕਰਾਂ ਇੱਕ ਪਾਸਿਓਂ ਮੋਹਾਲੀ, ਚਮਕੌਰ ਸਾਹਿਬ, ਰੋਪੜ, ਬਲਾਚੌਰ, ਬੰਗਾ, ਗੜ੍ਹਸ਼ੰਕਰ, ਨਵਾਂ ਸ਼ਹਿਰ ਆਦਿ। ਨੌ ਹਲਕੇ ਦੀ ਵੋਟ ਇਕੱਠੀ ਹੋ ਕੇ ਹਮੇਸ਼ਾ ਉਮੀਦਵਾਰ ਜਿੱਤਦਾ ਹੈ, ਹਾਰਦਾ ਹੈ। ਮੈਨੂੰ ਬੜੀ ਖੁਸ਼ੀ ਹੈ, ਮਾਣ ਹੈ, ਤਸੱਲੀ ਹੈ ਕਿ ਮੇਰੇ ਵਾਪਸ ਆਉਣ ਤੋਂ ਬਾਅਦ ਇੱਕ ਕਾਂਗਰਸ ਪਾਰਟੀ ਦਾ ਵਰਕਰ ਲੀਡਰ ਜੋ ਬੁਖਲਾਇਆ ਪਿਆ ਸੀ, ਘਬਰਾਇਆ ਸੀ, ਨਿਖੜ ਗਿਆ ਸੀ, ਇਕੱਠਾ ਹੋ ਕੇ ਜ਼ੋਰ ਮਾਰਿਆ ਔਰ ਚੰਗੀ ਲੀਡ ਲੈ ਕੇ ਕਾਂਗਰਸ ਪਾਰਟੀ ਜਿੱਤੀ ਹੈ ਖਰੜ ਤੋਂ। ਦੂਜਾ ਹਲਕਾ ਮੇਰਾ ਆਪਣਾ ਮੋਰਿੰਡਾ ਚਮਕੌਰ ਸਾਹਿਬ ਜੀ, ਉੱਥੋਂ ਸਾਡੀ ਪਾਰਟੀ ਜਿੱਤੀ ਸਤਾਰਾਂ ਹਜ਼ਾਰ ਵੋਟ ਨਾਲ, ਖਰੜ ਦੀ ਸਾਡੀ ਵੋਟ ਛੇ ਹਜ਼ਾਰ ਵੋਟ ਨਾਲ। ਮੈਂ ਦੋ ਹਲਕਿਆਂ ਦੀ ਗੱਲ ਕਰ ਸਕਦਾ, ਲੇਕਿਨ ਜਿਹੜੇ ਬਾਕੀ ਸੱਤ ਹਲਕੇ ਸੀ, ਮੇਰੇ ਹੋਰ ਛੋਟੇ ਵੀਰ ਸੀ, ਭਰਾ ਸੀ, ਹਲਕਾ ਇੰਚਾਰਜ ਸੀ, ਲੋਅਰ ਕਲਰਕ ਸਭ ਨੇ ਜ਼ੋਰ ਆਪਣਾ ਆਪਣਾ ਮਾਰਿਆ। ਪਰ ਜੋ ਪ੍ਰੈਸ ਕਹਿ ਰਹੀ ਹੈ ਕਿ ਲੋਕਾਂ ਅਸੈਸਮੈਂਟ ਹੈ, ਸਿਆਸੀ ਮਾਹਰਾਂ ਦੇ ਕਿਆ ਕਹਾਂ ਦਾਅਵੇ ਨੇ ਕਿ ਬੀਜੇਪੀ ਐਤਕੀ ਰਾਮ ਮੰਦਿਰ ਕਰਕੇ, ਭਗਵਾਨ ਰਾਮ ਕਰਕੇ ਬਹੁਤ ਸਾਰੀ ਵੋਟ ਲੈ ਗਈ ਹੈ, ਇੰਨੀ ਕਿਸੇ ਨੂੰ ਆਸ ਵੀ ਨਹੀਂ ਸੀ। ਪਰ ਫਿਰ ਵੀ ਮੈਂ ਸਮਝਦਾ, ਅਨੰਦਪੁਰ ਸਾਹਿਬ ਗੱਲ ਕਰੀਏ, ਸਿੰਗਲਾ ਦਸ ਗਿਆਰਾਂ ਹਜ਼ਾਰ ਵੋਟ ਤੋਂ ਹਾਰਿਆ। ਹੈਰਾਨੀ ਦੀ ਗੱਲ ਹੈ ਕਿ ਲੋਕ ਲੱਖਾਂ ਤੋਂ ਜਿੱਤਦੇ, ਲੱਖਾਂ ਤੋਂ ਹਾਰਦੇ। ਦਸ ਗਿਆਰਾਂ ਹਜ਼ਾਰ ਵੋਟ ਕਿਆ ਹੁੰਦੀ ਹੈ, ਮੈਂ ਤਾਂ ਮੁਕੱਦਰ ਦੀ ਗੱਲ ਹੀ ਕਹਾਂਗਾ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਲੋਕਾਂ ਨੇ ਨਜ਼ਾਰਾ ਲਿਆਤਾ। ਮਾਨ ਸਾਹਿਬ ਦੀ ਜੋ ਕਹਿੰਦੇ ਸੀ ਉਲਟ ਕਰਕੇ ਦਿਖਾਤਾ। ਮਾਨ ਸਾਹਿਬ ਸੀਟਾਂ ਮਿਲੀਆਂ ਤਿੰਨ, ਉਹ ਵੀ ਸੀਟ ਇੱਕ ਸਾਡੀ ਅਨੰਦਪੁਰ ਸਾਹਿਬ ਗਿਆਰਾਂ ਹਜ਼ਾਰ ਜਿੱਤੀ ਹੈ, ਕੋਈ ਵੱਡੀ ਗੱਲ ਹੈ ਨਹੀਂ। ਸੱਤ ਸਾਡੇ ਐਮਪੀ ਜਿੱਤੇ ਨੇ, ਕਹਿੰਦੇ ਕਹੋਗੇ ਜਿਨ੍ਹਾਂ ਨੇ ਕਿ ਵੱਡੇ ਵੱਡੇ ਦਿੱਗਜ ਹਰਾਏ ਨੇ, ਮੈਂ ਨਾਮ ਲਵਾਂ ਸਮਾਂ ਲੱਗ ਜਾਊਗਾ। ਇਸ ਕਰਕੇ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ ਔਰ ਆਪ ਪਾਰਟੀ ਝਾੜੂ ਮਾਨ ਸਰਕਾਰ ਟੋਟਲੀ ਪਰਦਾਫਾਸ਼ ਹੋ ਗਿਆ, ਐਕਸਪੋਜ਼ ਹੋ ਗਈ ਹੈ ਪੰਜਾਬ ਦੇ ਵਿੱਚ ਔਰ ਇਹ ਖੇਰੂ ਖੇਰੂ ਝਾੜੂ ਹੋ ਚੁੱਕਿਆ ਹੈ। ਗੱਲ ਕਰਾਂ ਮੈਂ ਆਪਣੇ ਇਲਾਕੇ ਖਰੜ ਦੀ, ਬੀਬੀ ਅਨਮੋਲ ਮਾਨ ਦੀ ਚਾਲੀ ਹਜ਼ਾਰ ਵੋਟ ਘਟ ਗਈ ਹੈ। ਬੀਬੀ ਅਨਮੋਲ ਮਾਨ ਦੀਆਂ ਮਾੜੀਆਂ ਗਤੀਆਂ ਵਿਧੀਆਂ, ਹੋਰ ਸਾਰੀਆਂ ਗੱਲਾਂ, ਇਲਾਕੇ 'ਚ ਨਾ ਆਉਣਾ, ਵੈਰ ਵਿਰੋਧ ਕਰਨਾ, ਮੇਰੇ ਸਪੋਰਟਰਾਂ ਵੋਟਰਾਂ ਨਾਲ ਪਰਚੇ ਝੂਠੇ ਕਰਾਉਣਾ, ਮਾਈਨਿੰਗ ਦੀ ਗੱਲ ਮੈਂ ਕਰਾਂ, ਦਫ਼ਤਰਾਂ ਸਿੰਗਲਾਂ ਰਿਸ਼ਵਤ ਦੀ ਗੱਲ ਕਰਾਂ, ਇਹ ਸਭ ਗੱਲਾਂ ਨਾਲ ਜੁੜੀਆਂ ਹੋਈਆਂ ਸੀ। ਲੋਕ ਕਹਿੰਦੇ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਉਹ ਸਭ ਗੱਲਾਂ ਸਾਬਤ ਹੋ ਕੇ ਆ ਗਈਆਂ। ਔਰ ਅੱਜ ਝਾੜੂ ਪਾਰਟੀ ਖਰੜ ਤੀਜੇ ਨੰਬਰ ਤੇ ਆਈ ਹੈ। ਜਦੋਂ ਦਾਸ ਨਾਲ ਸੀ ਨੰਬਰ ਇੱਕ ਤੇ ਆਈ ਸੀ, ਕਿੰਨੀ ਵੋਟ ਕੱਢ ਕੇ ਆਂਕੜੇ ਗਿਣ ਲਓ, ਅੱਜ ਤੀਜੇ ਨੰਬਰ ਤੇ ਆਈ ਹੈ। ਪਹਿਲਾਂ ਆਈ ਹੈ ਕਾਂਗਰਸ ਪਾਰਟੀ। ਸਾਰੇ ਮੇਰੇ ਸਹਿਯੋਗੀ ਵਰਕਰ ਲੀਡਰ ਇਲਾਕੇ ਦੇ ਛੋਟੇ ਵੱਡੇ, ਮੈਂ ਕਿਹਾ ਕਰਦਾ ਇਲਾਕਾ ਨਾਲ ਹੈ, ਲੀਡਰ ਤਾਂ ਮੈਂ ਹੀਰੋ ਹੈ, ਇਲਾਕਾ ਨਾਲ ਹੀ ਮੈਂ ਜ਼ੀਰੋ ਹੈ। ਸੋ ਇਸ ਕਰਕੇ ਮੈਂ ਸਮਝਦਾ ਸਾਡੇ ਇਲਾਕੇ ਬੜੀ ਭਾਰੀ ਜਿੱਤ ਹੋਈ ਹੈ ਔਰ।
ਚਮਕੌਰ ਸਾਹਿਬ 'ਚ ਹੋਈ ਹੈ, ਹਜ਼ਾਰ ਵੋਟ ਮੋਹਾਲੀ ਵਧੀ ਹੈ, ਹਜ਼ਾਰ ਵੋਟ ਬਲਾਚੌਰ ਵਧੀ ਹੈ। ਬਾਕੀ ਇਲਾਕੇ ਬੁਰੀ ਤਰ੍ਹਾਂ ਕਾਂਗਰਸ ਪਿੱਛੇ ਰਹਿ ਗਈ ਹੈ। ਉਹਦਾ ਮੁੱਖ ਕਾਰਨ ਇਹ ਕਿ ਬੀਜੇਪੀ ਵੋਟ ਬਹੁਤ ਲੈ ਗਈ।
ਕਈ ਲੋਕ ਇਹ ਕਹਿ ਰਹੇ ਨੇ ਕਿ ਵਿਜੇਂਦਰ ਸਿੰਗਲਾ ਦਾ ਹਾਰ ਦਾ ਕਾਰਨ ਹੀ ਜਗਮੋਹਨ ਸਿੰਘ ਕੰਗ ਬਣਿਆ। ਤੁਹਾਡੇ ਆਉਣ ਕਾਰਨ ਕਈ ਤੁਹਾਡੇ ਪੁਰਾਣੇ ਆਗੂ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਕੁਸ਼ਲਪਾਲ ਰਾਣੇ ਦੀ ਗੱਲ ਕਰੀਏ, ਹੋਰ ਵੀ ਕਈ ਵਰਕਰ ਜਿਹੜੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਇਸ ਨੂੰ ਮੰਨਦੇ ਹੋ?
ਦੇਖੋ, ਮੈਂ ਇਸ ਨਾ ਜਿਹੜੀਆਂ ਗੱਲਾਂ ਹੁੰਦੀਆਂ ਬਾਅਦ ਵਿਸ਼ਵਾਸ ਨਹੀਂ ਕਰਦਾ, ਇਹਦਾ ਜੱਗ ਜ਼ਾਹਰ ਹੈ।
ਹੂੰ
ਮੈਂ ਜੇ ਕਹਾਂ ਬੁਰਾ ਲੱਗੂਗਾ, ਜੇ ਮੈਂ ਇੱਥੇ ਨਾ ਹੁੰਦਾ ਰਿਜ਼ਲਟ ਕੁਝ ਹੋਰ ਹੀ ਹੋਣਾ ਸੀ।
ਹੂੰ
ਜੇ ਮੈਂ ਕਾਂਗਰਸ ਪਾਰਟੀ ਨਾ ਆਇਆ ਹੁੰਦਾ ਰਿਜ਼ਲਟ ਕੁਝ ਹੋਰ ਹੀ ਹੋਣਾ ਸੀ। ਇਹ ਤਾਂ ਹੜ੍ਹ ਆ ਗਿਆ।
ਹੂੰ
ਜਿਹਨੇ ਮੇਰੇ ਵੋਟ ਸਪੋਰਟ ਬੱਤੀ ਸਾਲ ਦੇ ਜੁੜੇ ਜਿਹੜੇ ਨਾਰਾਜ਼ ਸੀ ਬੀਬੀ ਦੀ ਗਤੀਵਿਧੀ ਅਨਮੋਲ ਮਾਨ ਤੋਂ ਜਾਂ ਪਹਿਲਾਂ ਆਮ ਆਦਮੀ ਪਾਰਟੀ ਤੋਂ, ਮੈਂ ਕਾਂਗਰਸ ਚਲਾ ਗਿਆ, ਸਭ ਝਾੜੂ ਸਭ ਨਾਲ ਆ ਗਈ ਸੀ ਮੇਰੇ, ਸਭ ਤੁਰ ਪਏ।
ਹੂੰ
ਇਹ ਤਾਂ ਗੱਲਾਂ ਬਾਤਾਂ ਹੁੰਦੀਆਂ, ਕੋਈ ਮੈਂ ਨਹੀਂ, ਜਿਹੜਾ ਬੰਦਾ ਜਾਂਦਾ ਅਕਸਰ ਫਰਕ ਪੈਂਦਾ ਇੱਕ ਅੱਧੀ ਵੋਟ ਦਾ, ਦੋ ਚਾਰ ਵੋਟ ਮੈਂ ਨਹੀਂ ਕਹਿੰਦਾ।
ਹੂੰ
ਹਰ ਬੰਦਾ ਕਾਂਗਰਸ ਪਾਰਟੀ ਆਪਣੀ ਹੋਂਦ ਰੱਖਦਾ, ਕੋਈ ਮੈਂ ਨਾਮ ਲੈਣਾ ਚਾਹੁੰਦਾ ਨਹੀਂ। ਪਰ ਮੇਰੇ ਆਉਣ ਤੋਂ ਬਾਅਦ ਬੜਾ ਵੱਡਾ ਫਤਵਾ ਮਿਲਿਆ ਔਰ ਦੋ ਨੰਬਰ ਦੀ ਲੀਡ ਆਈ, ਦੋ ਨੰਬਰ ਦੀ ਲੀਡ ਮੇਰੀ ਆਈ ਹੈ।
ਹੂੰ
ਇੱਕ ਤਾਂ ਚਮਕੌਰ ਸਾਹਿਬ ਮੇਰਾ ਆਪਣਾ ਮੋਰਿੰਡਾ ਹਲਕਾ, ਚੰਨੀ ਸਾਡਾ ਉੱਥੋਂ ਮੁੱਖ ਮੰਤਰੀ ਰਿਹਾ, ਹੁਣ ਐਮਪੀ ਬਣ ਗਿਆ।
ਹੂੰ ਹੂੰ
ਦੂਜਾ ਹਲਕਾ, ਦੋਨਾਂ ਹਲਕਾ ਆਪਣੀ ਹੋਂਦ ਦਿਖਾਤੀ ਮੈਂ ਆਪਣੀ।
ਹੂੰ ਪਰ ਜਿਸ ਨੂੰ ਤੁਸੀਂ ਹਮੇਸ਼ਾ ਪਹਿਲਾਂ ਦੋ ਹਜ਼ਾਰ ਬਾਈ ਦੇ ਭੰਡਦੇ ਰਹੇ ਹੈ, ਚਰਨਜੀਤ ਸਿੰਘ ਚੰਨੀ ਦਾ ਜੇ ਕਹਿ ਰਹੇ ਸੀ ਕਿ ਮੇਰੇ ਕਰਕੇ ਸਾਰੀ ਵੋਟ ਪਈ ਹੈ ਉਹਨਾਂ ਨੂੰ, ਵਿਜੇਂਦਰ ਸਿੰਗਲਾ ਨੂੰ।
ਦੇਖੋ, ਗੱਲ ਸੁਣੋ, ਹਰ ਬੰਦਾ ਜਿਹੜਾ ਹਲਕਾ ਇੰਚਾਰਜ ਨੂੰ ਨਹੀਂ ਸਿਰਾ ਜਾਂਦਾ ਹੁੰਦਾ, ਇਹ ਕਮਾਂਡਰ ਸਿਰਾ ਨੂੰ ਜਾਂਦਾ, ਉਹ ਹਲਕਾ ਇੰਚਾਰਜ ਰਿਹਾ ਉੱਥੋਂ, ਕੋਈ ਗੱਲ ਨਹੀਂ ਹੈ।
ਹੂੰ ਹੂੰ
ਮੈਂ ਉਸੇ ਮੀਟਿੰਗ ਕਰਕੇ ਆਇਆ, ਲੋਕਾਂ ਮਿਲ ਕੇ ਆਇਆ, ਮੇਰੀ ਟੀਵੀ ਇੰਟਰਵਿਊ ਆਉਂਦੀ ਰਹੀ ਜਾਵੇ ਚੰਨੀ ਤੇ ਮੈਂ ਕਿਹਾ ਬਾਈ ਭੁਲੇਖੇ ਛੱਡ ਦਿਓ, ਅਸੀਂ ਛੋਟੇ ਵੱਡੇ ਭਰਾ ਹਾਂ, ਸੌ ਮੁਕਾਬਲੇ ਹੁੰਨੇ, ਗਲਤਫਹਿਮੀ ਹੋ ਜਾਂਦੀ, ਸਾਡਾ ਆਪਸ ਸਮਝੌਤਾ ਹੋ, ਗੱਲ ਮੁੱਕ ਗਈ ਹੈ, ਵੋਟ ਕਾਂਗਰਸ ਨੂੰ ਪਾਓ, ਰਿਜ਼ਲਟ ਸਾਹਮਣੇ ਆ ਗਿਆ।
ਹੂੰ ਹੂੰ ਹੂੰ
ਲੀਡ ਸਤਾਰਾਂ ਹਜ਼ਾਰ ਦੀ ਉੱਥੇ ਛੇ ਲੀਡ ਪਏ।
ਚੰਨੀ ਸਾਹਿਬ ਨਾਲ ਗੱਲਬਾਤ ਹੋਲੀ ਸੀ ਤੁਹਾਡੀ ਜਿੱਤਣ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ?
ਚੰਨੀ ਨਾਲ ਮੇਰੀ ਗੱਲਬਾਤ ਹੁੰਦੀ ਸੀ, ਹੁਣ ਵੀ ਹੋਈ ਹੈ, ਹੁੰਦੀ ਰਹਿੰਦੀ।
ਹੂੰ
ਹਾਂ, ਬੜੀ ਖੁਸ਼ੀ ਗੱਲ, ਸਾਨੂੰ ਮਾਣ ਦੀ ਗੱਲ ਹੈ, ਬਹੁਤ ਵੱਡੀ ਲੀਡ ਚੰਨੀ ਜਿੱਤਿਆ ਉੱਥੋਂ, ਬੜਾ ਵੱਡਾ ਫਤਵਾ ਮਿਲਿਆ।
ਹੂੰ ਪਰ ਆਮ ਆਦਮੀ ਪਾਰਟੀ ਵੀ ਜਾਂ ਫਿਰ ਹੋਰ ਕਈ ਲੋਕ ਇਹ ਗੱਲ ਕਹਿ ਰਹੇ ਨੇ ਕਿ ਅਗਰ ਜਗਮੋਹਨ ਸਿੰਘ ਕੰਗ ਨੇ ਨਵਾਂ ਗਰਾਉਂ ਤੋਂ ਉੱਪਰ ਟਾਂਡਾ ਮਸੋਲ ਵਾਲੇ ਪਾਸੇ ਦੇ ਪੰਜ ਪੁਲ ਲਾਏ ਹੁੰਦੇ, ਉਹ ਲੋਕ ਹੀ ਬਾਈਕਾਟ ਨਾ ਕਰਦੇ, ਉਹ ਲੋਕ ਕਿਤੇ ਨਾ ਕਿਤੇ ਕਾਂਗਰਸ ਨੂੰ ਖੁਸ਼ ਹੋ ਕੇ ਵੋਟਾਂ ਪਾਉਂਦੇ, ਤਾਂ ਕਿਤੇ ਨਾ ਕਿਤੇ ਕਾਂਗਰਸ ਦਾ ਰਿਜ਼ਲਟ ਕੁਝ ਹੋਰ ਹੀ ਹੋਣਾ ਸੀ। ਜੈਂਤੀ ਮਾਜਰੀ ਗੁੜਾ ਕਸੌਲੀ ਵਾਲੇ ਪੁਲ ਨੇ ਅਗਰ ਉਹ ਜਗਮੋਹਨ ਸਿੰਘ ਕੰਗ ਨੇ ਉਸ ਸਮੇਂ ਲਾਏ ਹੁੰਦੇ, ਐਮ ਐਲ ਏ ਤੁਸੀਂ ਰਹੇ, ਮੰਤਰੀ ਤੁਸੀਂ ਰਹੇ ਹੈ, ਕਿ ਉਹ ਘਾਟ ਕਾਂਗਰਸ ਨੂੰ ਖਾ ਗਈ, ਜਿਸ ਕਰਕੇ ਜਿਹੜੀ ਕਾਂਗਰਸ ਦੀ ਬੁਰੀ ਹਾਲਤ ਹੋਈ।
ਦੇਖੋ, ਗੱਲ ਸੁਣ ਲਓ ਧਿਆਨ ਨਾਲ, ਉਹਨਾਂ ਇਲਾਕਿਆਂ ਦਾ ਰੋਸ਼ ਹੋਰ ਗੱਲ ਕਰਕੇ ਸੀ।
ਹੂੰ
ਭਗਵੰਤ ਮਾਨ ਸਰਕਾਰ, ਆਪ ਸਰਕਾਰ, ਬੀਬੀ ਅਨਮੋਲ ਮਾਨ ਨੇ ਜੋ ਉੱਥੇ ਪੰਚਾਇਤੀ ਜ਼ਮੀਨ ਹਥਿਆਉਣ ਦੀ ਕੋਸ਼ਿਸ਼ ਕੀਤੀ, ਜ਼ਬਰਦਸਤ ਕਬਜ਼ੇ ਕੀਤੇ, ਉਹ ਮੇਨ ਮੁੱਖ ਕਾਰਨ ਸੀ।
ਹੂੰ
ਨਾਰਾਜ਼ ਸੀ, ਛੋਟੇ ਕਿਸਾਨ ਹੈ, ਦੋ ਕਨਾਲ, ਚਾਰ ਏਕੜ, ਦੋ ਏਕੜ ਵਾਲੇ ਜ਼ਮੀਨਾਂ ਸਰਕਾਰ ਲੈ ਲਈਆਂ, ਉਹ ਵਿਚਾਰੇ ਬਿਲਕੁਲ ਮਲੰਗ ਹੋ ਗਏ। ਕਿਵੇਂ ਕੁੜੀਆਂ ਵਿਆਹ ਕਰਨ, ਕਿਵੇਂ ਮਕਾਨ ਪਾਉਣ, ਬਹੁਤ ਗੱਲਾਂ ਹੋ ਗਈਆਂ। ਉਸ ਕਰਕੇ ਬਾਈਕਾਟ ਕੀਤਾ। ਪੁਲਾਂ ਦੀ ਗੱਲ ਨਹੀਂ, ਪੁਲ ਤਾਂ ਬਹੁਤ ਲਵਾਏ, ਉਹ ਤਾਂ ਲੰਬੀ ਲਿਸਟ ਹੈ, ਮੈਂ ਬੋਲੂੰਗਾ ਤੁਹਾਡਾ ਲੱਗ ਜੂਗਾ ਤੁਹਾਨੂੰ।
ਹੂੰ ਹੂੰ
ਉਹ ਉਹਨੇ ਵਾਰੀ ਆ ਆ ਜਾਣੀ ਸੀ, ਉਹਨੇ ਆਖੇ ਪੁਲ ਵੀ ਲਵਾਏ, ਉਹ ਟਾਂਡੇ ਵਾਲੇ ਪਾਸੇ ਪੁਲ ਲਵਾਏ, ਜੰਤਵੇ ਪੁਲ ਲਵਾਏ, ਮੂੰਹ ਤਸਵੀਰ ਹੈ, ਇਹ ਗੱਲ ਨਹੀਂ ਹੈ।
ਹੂੰ। ਹੂੰ। ਜਿਹੜੀ ਜੈਂਤੀ ਮਾਜਰੇ ਦੀ ਗੱਲ ਕਰ ਰਹੇ ਹੋ ਤਾਂ ਅਕਾਲੀ ਦੇ ਸਮੇਂ ਦਾ ਨੀਂਹ ਪੱਥਰ ਰੱਖਿਆ ਹੋਇਆ ਪ੍ਰਵਿੰਦਰ ਸਿੰਘ ਢੀਂਡਸਾ ਦੇ ਟਾਈਮ ਦਾ।
ਕਿਹੜਾ?
ਜਿਹੜਾ ਕਾ- ਤੁਸੀਂ ਕਹਿ ਰਹੇ ਹੋ ਜੈਂਤੀ ਮਾਜਰੇ ਵਾਲੇ ਪਾਸੇ, ਉੱਥੇ ਦੋ ਪੁਲ ਜਿਹੜੇ ਬਣੇ ਨੇ ਅਕਾਲੀਆਂ ਨੇ ਬਣਾਏ ਹੋਏ ਨੇ।
ਨਾ ਨਾ ਨਾ, ਮੈਂ ਤੁਹਾਨੂੰ ਦੱਸ ਰਿਹਾ ਨਾ, ਇੱਕ ਹਮੇਸ਼ਾ ਸਿਸਟਮ ਹੁੰਦਾ ਹੈ।
ਹੂੰ
ਇੱਕ ਫਾਈਲ ਤੁਰਦੀ ਹੈ, ਸਰਕਾਰੀ ਕੰਮ ਇਹ ਤਾਂ ਹੈ ਨਹੀਂ ਤੁਹਾਡਾ ਮੇਰੇ ਘਰ ਦਾ ਕੰਮ ਦੋ ਦਿਨ ਮੁੱਕ ਜਾਣਾ। ਫਾਈਲ ਤੁਰਦੀ ਹੈ, ਵੀ ਇਸ ਥਾਂ ਜਾਂਦੀ ਹੈ, ਪਾਸ ਹੁੰਦੀ ਹੈ, ਸੈਂਟਰ ਕੋਲ ਜਾਂਦੀ ਹੈ। ਉਹ ਸਾਰੇ ਪੁਲ ਮੇਰੇ ਸ਼ੁਰੂ ਕਰਵਾਏ ਹੋ ਜਾ ਕੇ, ਕਿਤੇ ਕਿੱਦਾਂ ਨਾਮ ਲੱਗ ਗਿਆ ਹੋਣਾ।
ਹੂੰ।
ਜਿੰਨੇ ਪੁਲ ਬੜਾਲੀ ਸਾਹਿਬ ਤੋਂ ਹਟਣ ਕਰਕੇ ਆ ਕੇ ਤੀੜਾ ਝਾਂਪੁਰ, ਟਕੋਣਾ ਪੁਲ, ਮਾਜਰੀ ਪੁਲ, ਬਿੰਦਰਖਾਲਾ ਪੁਲ, ਮੈਂ ਇੱਕ ਨਾਮ ਥੋੜਾ ਸਾ ਸਿੰਗਲਾ ਪੁਲ ਆ ਕੇ ਪਿਛਲੀ ਸਰਕਾਰ ਚ ਸ਼ਾਮੂ ਟੱਪਰੀਆਂ, ਨ- ਨਗਲੀਆਂ ਸਵਾਲੀ, ਤੀੜਾ ਝਾਂਪੁਰ, ਆਪਣਾ ਸਿੰਘਾ ਦੇਵੀ।
ਹੂੰ ਹੂੰ। ਹੂੰ ਹੂੰ ਹੂੰ
ਮੈਂ ਤਾਂ ਪੁਲਾਂ ਬਾਰੇ ਮੈਨੂੰ ਪਤਾ ਹੈ, ਸਭ ਤੋਂ ਪਹਿਲਾਂ ਪੁਲ ਪੜੌਲ ਦਾ ਲਵਾਇਆ ਸੀ।
ਹੂੰ।
ਸਭ ਤੋਂ ਪਹਿਲਾਂ ਪੰਦਰਾਂ ਬਾਰਾਂ ਛਿਆਨਵੇਂ ਦਾ ਅੱਠ ਕੀਤਾ ਛਿਆਨਵੇਂ ਨੂੰ ਇੰਨਾ ਸੁੱਖ ਹੋਇਆ, ਜਨਤਾ ਨੂੰ ਸੁੱਖ ਦਾ ਸਾਹ ਆਇਆ।
ਹੂੰ
ਨਦੀ ਸੀ, ਹਰ ਸਾਲ ਦੁੱਧ ਚੜ੍ਹ ਕੇ ਮਰ ਜਾਂਦੇ ਸੀ।
ਹੂੰ।
ਉਹ ਪੁਲ ਲੱਗਦਾ ਇਲਾਕੇ ਮੁੜ ਕੇ ਨਹੀਂ ਦੇਖਿਆ, ਵਿਕਾਸ ਵੱਧਦਾ ਚਲਾ ਗਿਆ।
ਹੂੰ
ਆਨੰਦਗੜ੍ਹ ਦੀ ਗੱਲ ਚੱਲੀ ਤੇ ਸੰਘਰਸ਼ ਕੀਤਾ ਸੀ, ਨਿਸ਼ਾਨਾ ਖਾਧੀਆਂ ਮੈਂ, ਡੰਡੇ ਪੁਲਿਸ ਦੇ ਖਾਧੇ ਜਾ ਕੇ ਸਾਰੇ ਇਲਾਕਾ ਨਿਵਾਸੀਆਂ ਨੂੰ।
ਹੂੰ
ਅੱਜ ਇੱਥੇ ਕਰੋੜਾਂ ਜ਼ਮੀਨ ਵਿਕਦੀ ਹੈ, ਸਭ ਨੂੰ ਲੋਕਾਂ ਨੂੰ ਪਤਾ ਹੈ।
ਹੂੰ
ਇਸੇ ਗੱਲ ਕਰਕੇ ਜੋ ਮੇਰਾ ਲੋਕਾਂ ਦਾ ਪਿਆਰ ਹੈ, ਸਤਿਕਾਰ ਹੈ, ਵਿਸ਼ਵਾਸ ਹੈ, ਇਹ ਕਮਾਇਆ ਮੈਂ, ਪੈਸਾ ਨਹੀਂ ਕਮਾਇਆ।
ਹੂੰ ਹੂੰ।
ਤਿੰਨ ਵਾਰੀ ਪੰਜਾਬ ਸਰਕਾਰ ਮੰਤਰੀ ਰਹੇ, ਚੌਦਾਂ ਮਹਿਕਮੇ ਆਏ। ਪਸ਼ੂ ਪਾਲਣ ਮੰਤਰੀ ਸੀ, ਚੇਤਾਵਨੀ ਸੈਂਟਰ ਖੋਲ੍ਹਤਾ, ਯੂਨੀਵਰਸਿਟੀ ਬਣਾ ਦਿੱਤੀ ਲੁਧਿਆਣੇ ਗੜਵਾਸੂ। ਸਿੰਚਾਈ ਮੰਤਰੀ ਸੀ, ਡੈਮ ਲਾਤੇ ਪਹਾੜ 'ਚ ਸਾਰੇ, ਮੈਂ ਸਿਸਵਾਂ, ਜੈਂਤੀ ਦੇਵੀ ਘਿਰਾਓ, ਮਿਰਜ਼ਾਪੁਰ ਬੜ ਚ ਡੈਮ ਲਾਤੇ। ਇੱਕ ਲੰਬੀ ਲੜੀ ਹੈ। ਮਾਲ ਮੰਤਰੀ ਬਣਿਆ, ਸਬਸਿਡੀ ਬਣਾਤੀ ਮੋਰਿੰਡਾ ਮਾਜਰੀ, ਲੋਕ ਆਨੰਦ ਮਾਣਦੇ।
ਹੂੰ
ਮੈਨੂੰ ਕੰਮ ਕਰਨ ਦਾ ਸ਼ੌਕ ਹੈ, ਜਜ਼ਬਾ ਹੈ, ਇਸ ਕਰਕੇ ਜੋ ਮੈਂ ਕੰਮ ਕਰਿਆ ਮੈਨੂੰ ਮਾਣ ਹੈ ਸਾਰੀ ਗੱਲ।
ਮੰਤਰੀ ਨੂੰ ਮਾਨ ਬਾਰੇ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਵੋਟ ਬੈਂਕ ਘਟਿਆ ਹੈ, ਪਰ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੈਂ ਪੰਜਾਬ ਦੀ ਕੈਬਨਿਟ ਮੰਤਰੀ ਹਾਂ, ਮੈਨੂੰ ਪੰਜਾਬ ਦੇ ਵਿੱਚ ਜਾਣਾ ਪੈਂਦਾ ਹੈ, ਭਾਵੇਂ ਕਿ ਕਈ ਲੋਕਾਂ ਨਾਲ ਨਹੀਂ ਵਿਚਰ ਹੋਇਆ ਤਾਂ ਉਸ ਗੱਲ ਦੀ ਨਾਰਾਜ਼ਗੀ ਨਹੀਂ ਚਾਹੀਦੀ ਲੋਕਾਂ ਨੂੰ। ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅ, ਵੱਡੇ ਪ੍ਰੋਜੈਕਟ ਲੈ ਕੇ ਆ ਰਹੀ ਹਾਂ, ਸਿਸਵਾਂ ਡੈਮ ਤੇ ਟੂਰਿਸਟ ਹੱਬ ਬਣਾਉਣੀ ਹੈ, ਜਾਂ ਫਿਰ ਅਭੀਪੁਰ ਵਾਲੇ ਪਾਸੇ ਦੀ ਗੱਲ ਕਰੀਏ ਉਸ ਪਾਸੇ ਹੱਬ ਬਣਾਉਣੀ ਹੈ, ਤਾਂ ਇੱਥੇ ਬੜੀ ਵੱਡੀ ਕੰਪਨੀਆਂ ਆ ਰਹੀਆਂ ਨੇ, ਲੋਕਾਂ ਨੂੰ ਰੁਜ਼ਗਾਰ ਮਿਲਣਾ ਹੈ।
ਮੰਤਰੀ ਸਾਹਿਬ ਦਾ ਉਹ ਕੰਮ ਹੈ, ਗੱਲੀਂ ਬਾਤੀ ਮੈਂ ਬੜੀ, ਕਰਤੂਤੀ ਬੜੀ ਠਾਣੀ।
ਹੂੰ
ਬੀਬੀ ਨੂੰ ਕੁਛ ਨਹੀਂ ਪਤਾ ਇਹਨੂੰ ਸਰਕਾਰ ਕਿਆ ਹੁੰਦੀ ਹੈ, ਕੰਮ ਕਿਆ ਹੁੰਦੇ, ਜਾਂ ਕੁਰਸੀ ਅਫਸਰ ਕੁਰਸੀ ਜਾ ਕੇ ਬੈਠ ਜਾਂਦੀ ਹੈ, ਇਹਨੂੰ ਪ੍ਰੋਟੋਕੋਲ ਦਾ ਨਹੀਂ ਪਤਾ।
ਹੂੰ
ਛੱਡੋ ਪਰੇ, ਇਮੈਚੁਰ ਗਵਰਨਮੈਂਟ ਹੈ, ਇਨਐਕਸਪੀਰੀਅੰਸ ਗਵਰਨਮੈਂਟ ਹੈ। ਹੁਣ ਦੇਖ ਲਿਓ, ਜੇ ਐਸੀ ਗੱਲ ਸਾਰੇ ਮੰਤਰੀ ਕਿਉਂ ਹਾਰ ਗਏ ਦੱਸੋ ਮੈਨੂੰ।
ਹੂੰ।
ਇੱਕ ਦੋ ਮੰਤਰੀ ਜਿੱਤੇ ਆ, ਉਹ ਜਿੱਤਿਆ ਉੱਥੋਂ ਤੁਹਾਡਾ ਸੰਗਰੂਰ ਤੋਂ, ਸਾਰੇ ਮੰਤਰੀ ਹਾਰ ਗਏ ਇਹਨਾਂ ਦੇ ਕਾਰਗੁਜ਼ਾਰੀ, ਚਾਹੇ ਧਾਲੀਵਾਲ ਸੀ ਜਾਂ ਹੋਰ ਸੀ, ਕਿਉਂ ਹਾਰ ਗਏ?
ਹੂੰ
ਯਾਰ ਸੱਤ ਸੀਟਾਂ ਜਿੱਤ ਗਈ ਪੰਜਾਬ 'ਚ, ਰਿਜ਼ਰਵ ਕਰ ਲਓ, ਤਰੇਹਠ ਹਲਕੇ ਜਿੱਤ ਗਈ ਹੈ, ਸਾਡੇ ਜਿੱਤ ਗਈ ਹੈ।
ਹੂੰ
ਹੁਣ ਤਾਂ ਸਰਕਾਰ ਚੰਦ ਦੇ ਮਹਿਮਾਨ ਹੈ, ਭਗਵੰਤ ਮਾਨ ਸਰਕਾਰ ਕਦੇ ਵੀ ਟੁੱਟ ਸਕਦੀ ਹੈ।
ਹੂੰ ਹੂੰ
ਇਹ ਮੈਨੂੰ ਸੂਤਰਾਂ ਪਤਾ ਲੱਗਿਆ, ਜੋ ਇਹਦੀ ਗ੍ਰਾਫ ਡਾਊਨ ਗਿਆ, ਬਹੁਤ ਗੱਲਾਂ ਕਰਕੇ, ਚਿੱਟੇ ਕਰਕੇ, ਮਾਈਨਿੰਗ ਕਰਕੇ, ਨਸ਼ੇ ਕਰਕੇ, ਸੈਂਟਰ ਨਾਲ ਵਿਗੜੀ ਹੋਈ ਹੈ, ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਟੁੱਟ ਗਈਆਂ, ਪੈਸਾ ਕੋਈ ਆ ਨਹੀਂ ਰਿਹਾ। ਟੋਟਲੀ ਸਰਕਾਰ ਫੇਲ ਹੋਈ ਹਰ ਫਰੰਟ ਤੇ।
ਪਰ ਤੁਸੀਂ ਕਹਿ ਰਹੇ ਕਿ ਸਰਕਾਰ ਟੁੱਟਣ ਦੇ ਕਿਨਾਰੇ ਹੈ, ਪਰ ਸੀਐਮ ਭਗਵੰਤ ਮਾਨ ਦਾ ਬਿਆਨ ਹੈ ਕਿ ਕਿਆ ਹਿੰਮਤ ਹੈ ਕਿਸੇ ਦੀ, ਸੀਟਾਂ ਜਿੱਤ ਕੇ ਅਸੀਂ ਬਹੁਮਤ ਦੇ ਨਾਲ ਸਰਕਾਰ ਬਣਾਈ ਹੈ, ਕੋਈ ਖਾਲਾ ਜੀ ਦਾ ਵਾੜਾ ਹੈ ਕਿ ਇਸ ਤਰ੍ਹਾਂ ਸਰਕਾਰ ਤੋੜਨੀ?
ਦੇਖੋ, ਪਤਾ ਗੱਲ ਕੀ ਹੈ,
ਹੂੰ
ਭਗਵੰਤ ਮਾਨ ਸਰਕਾਰ ਉਹ ਮੁੱਖ ਮੰਤਰੀ ਹੈ, ਪ੍ਰੋਟੋਕੋਲ ਵੱਡੇ ਗੱਲ ਹੁੰਦੀ ਪ੍ਰੋਟੋਕੋਲ।
ਹੂੰ
ਮੈਂ ਚੇਲਾ ਗਿਆਨੀ ਜ਼ੈਲ ਸਿੰਘ ਦਾ,
ਹਾਂਜੀ।
ਮੁੱਖ ਮੰਤਰੀ ਰਹੇ, ਗ੍ਰਹਿ ਮੰਤਰੀ, ਰਾਸ਼ਟਰਪਤੀ ਰਹੇ।
ਹਾਂਜੀ।
ਉਹਨੇ ਕਿਹਾ ਸੀ ਕੰਗ ਜ਼ਿੰਦਗੀ 'ਚ ਨਾ ਘੱਟ ਫਰੰਟ ਖੋਲ੍ਹਦੇ ਹੁੰਦੇ ਆ। ਮਾਨ ਸਾਹਿਬ ਨੇ ਹਰ ਜਗ੍ਹਾ ਫਰੰਟ ਖੋਲ੍ਹੇ ਹੋਏ, ਮੋਦੀ ਸਾਹਿਬ ਨਾਲ, ਹੋਮ ਮਿਨਿਸਟਰੀ ਨਾਲ, ਪਾਰਟੀਆਂ ਨਾਲ, ਕਿਸੇ ਪਾਸੇ ਹੈ ਹੀ ਨਹੀਂ।
ਹੂੰ
ਕਿਉਂ? ਅਣਜਾਣ ਹੈ, ਤਜਰਬਾ ਹੈ ਨਹੀਂ ਇੰਨਾ ਇਹਨਾਂ ਸਾਰਿਆਂ ਨੂੰ, ਪੂਰੀ ਕੈਬਨਿਟ ਤਜਰਬਾ ਇਹਨਾਂ ਨੂੰ ਹੈ ਨਹੀਂ।
ਹੂੰ
ਇਸ ਕਰਕੇ ਸਾਰਾ ਕੁਝ ਸਾਹਮਣੇ ਆ ਗਿਆ। ਹੁਣ ਤਾਂ ਲੋੜ ਹੀ ਨਹੀਂ ਹੈ, ਫਤਵਾ ਦੇ ਦਿੱਤਾ।
ਹੂੰ ਹੂੰ
ਦੇਖ ਲਓ ਪਰਸਨਲ ਰਿਪੋਰਟ ਕਿੰਨੀ ਪਈ ਹੈ, ਨੌ ਏਡੇ ਵੱਡੇ ਵੱਡੇ ਸਾਡੇ ਜਿੱਤ ਕੇ ਐਮਪੀ ਸਾਹਮਣੇ ਆ ਗਏ, ਬਾਰਾਂ ਤੇ ਬਾਰਾਂ ਤੇਰਾਂ ਚੋਂ, ਕੋਈ ਛੋਟੀ ਗੱਲ ਹੈ? ਇੱਕ ਅਕਾਲੀ ਦਲ ਆ ਗਿਆ, ਦੋ ਆਜ਼ਾਦ ਆ ਗਏ, ਬੀਜੇਪੀ ਵੋਟ ਨਹੀਂ ਲੈ ਗਈ ਹੈ, ਪਰ ਬੀਜੇਪੀ ਖਾਤਾ ਨਹੀਂ ਖੋਲ ਸਕੀ ਆਪਣਾ।
ਹੂੰ
ਕੋਈ ਸ਼ੱਕ ਨਹੀਂ, ਭਗਵਾਨ ਰਾਮ ਮੰਦਿਰ ਕਰਕੇ ਸਾਰੇ ਅਸਰ ਪਿਆ। ਅਸੀਂ ਭਾਵੁਕ ਹੁੰਦੇ ਹਿੰਦੁਸਤਾਨੀ ਭਾਰਤ ਵਾਸੀ ਧਰਮ ਦੇ ਨਾਮ ਤੇ। ਗਿਆਨੀ ਜੀ ਕਹਿੰਦੇ ਰਹੇ ਕਿ ਹਮੇਸ਼ਾ ਧਰਮ ਸਿਆਸਤ ਲੈ ਰੱਖਣੀ ਚਾਹੀਦੀ ਹੈ, ਪਰ ਕੁਛ ਰੋਟੀਆਂ ਸੇਕਣ ਵਾਸਤੇ ਆਪਣੀ ਕਈ ਸਿਆਸੀ ਪਾਰਟੀ ਨਾਮ ਵਰਤਦੀ ਹੈ, ਮੰਦਭਾਗਾ ਹੈ। ਹੇ ਗੁਰੂ ਮਹਾਰਾਜ, ਸਾਡੀ ਸਭਿਅਤਾ ਜੋ ਹੈਗੀ ਧਰਮ ਨਿਰਪੱਖ ਸਭਿਅਤਾ, ਚਾਰ ਚੰਦ ਲਾਈ, ਅੱਗੇ ਵੀ ਹਮੇਸ਼ਾ ਲੈ ਕੇ ਜਾਈ ਸਾਰਾ, ਤਾਂ ਹੀ ਸਾਡਾ ਦੇਸ਼ ਬਚੂਗਾ।
ਕਈ ਲੋਕ ਇਹ ਕਹਿ ਰਹੇ ਨੇ ਕਿ ਜਗਮੋਹਨ ਸਿੰਘ ਕੰਗ ਦਾ ਖਤਮ ਹੋ ਗਿਆ ਹੁਣ। ਪਹਿਲਾਂ ਆਮ ਆਦਮੀ ਪਾਰਟੀ ਜਾ ਕੇ ਇਸ ਨੂੰ ਆਮ ਆਦਮੀ ਪਾਰਟੀ ਨੇ ਪੁੱਛਿਆ ਕਿ ਹੁਣ ਕਾਂਗਰਸ ਦੇ ਵਿੱਚ ਜਿਹੜੇ ਪੁਰਾਣੇ ਆਗੂ ਨੇ ਉਹ ਕਹਿੰਦੇ ਕਿ ਹੁਣ ਸਾਡੇ ਸਿਰ ਤੇ ਫੇਰ ਬਿਠਾ ਦੇ ਲਿਆਣਗੇ ਜਗਮੋਹਨ ਸਿੰਘ ਕੰਗ, ਤਾਂ ਕਰਕੇ ਕਿ ਹੁਣ ਨਹੀਂ ਚੱਲਣੀ ਕੰਗ ਸਾਹਿਬ ਦੀ, ਕਿ ਹੁਣ ਤਾਂ ਆਪਣਾ ਇਹ ਜਗ੍ਹਾ ਲੱਭਦਾ ਫਿਰਦਾ।
ਕਿਸੇ ਦੇ ਕਹਿਣ ਤੇ ਨਾ ਖਤਮ ਹੁੰਦਾ ਨਾ ਉੱਪਰ ਹੁੰਦਾ, ਉਹ ਤਾਂ ਆਪਣੀ ਹਿੰਮਤ ਹੈ, ਆਪਣੀ ਮਿਹਨਤ ਹੈ, ਆਪਣੀ ਕਾਰਗੁਜ਼ਾਰੀ ਹੈ।
ਹੂੰ ਹੂੰ
ਮੈਂ ਹਮੇਸ਼ਾ ਵਧਿਆ ਕੰਮ ਦੇ ਸਿਰ ਤੇ ਵਧਿਆ, ਮੈਂ ਕੰਮ ਕਰਕੇ ਲੋਕਾਂ ਦੁੱਖ ਸੁੱਖ ਚ ਆ ਕੇ ਬੇਮਿਸਾਲ ਵਿਕਾਸ ਕਰਾ ਕੇ ਨਾਮੀ ਮੇਰੇ ਕੰਮ ਇਲਾਕੇ 'ਚ ਹੋਏ ਹੋਏ ਹੁਣ ਗਿਣਾ ਕੇ ਹਟਿਆ, ਲੰਬੀ ਲੜੀ ਹੈ।
ਹੂੰ
ਮੈਂ ਸਭ ਨਾਲ ਲੈ ਕੇ ਚੱਲਦਾ, ਜਿਹੜੇ ਰੁੱਠੇ ਭਰਾ ਮੈਂ ਮਨਾ ਲੈਣੇ, ਕੋਈ ਨਾਰਾਜ਼ ਹੋਣ ਨਹੀਂ ਕਿਸੇ ਗੱਲ ਕਰਕੇ ਕਿ ਜ਼ਾਤੀ ਪਰਿਵਾਰ ਹੈ, ਮੈਂ ਚੇਅਰਮੈਨ ਨਹੀਂ ਬਣਿਆ, ਉਹਦਾ ਕੋਈ ਕੀ ਇਲਾਜ ਹੈ?
ਹੂੰ ਹੂੰ
ਚੇਅਰਮੈਨ ਤਾਂ ਇੱਕੋ ਬਣਨਾ ਹੁੰਦਾ। ਇਹੋ ਜਿਹੇ ਇੱਕ ਦੋ ਬੰਦੇ ਹੋਣਗੇ, ਕੋਈ ਗੱਲ ਨਹੀਂ, ਸਾਰਾ ਮੇਰਾ ਪਰਿਵਾਰ ਛੋਟੇ ਭਰਾ ਹੈ। ਮੈਨੂੰ ਮਾਣ ਹੈ ਕਿ ਜਿੰਨੇ ਸਾਥੀ ਮੇਰੇ ਸੀ ਸਭ ਇਕੱਠੇ ਹੋ ਗਏ ਸੀ, ਮਨੀਸ਼ ਤਿਵਾੜੀ ਆਪਣਾ ਸਿੰਗਲਾ ਦੀ ਹੈਲਪ ਕੀਤੀ ਹੈ।
ਹੂੰ
ਠੀਕ ਹੈ, ਨਹੀਂ ਗੱਲ ਬਣ ਸਕੀ, ਪਰ ਸਾਡਾ ਇਲਾਕਾ ਜਿੱਤੇ, ਇਹ ਬੜੀ ਵੱਡੀ ਗੱਲ ਹੈ।
ਹੂੰ ਹੂੰ
ਇਹਨਾਂ ਹਾਲਾਤਾਂ ਖੜ ਕਿੰਨੀ ਵੋਟ ਬੀਜੇਪੀ ਲੈ ਗਈ ਹੈ, ਕਿੰਨੀ ਵੋਟ ਪਹਾੜ ਬੀਜੇਪੀ ਨੂੰ ਪੈ ਗਈ ਹੈ, ਨਵੇਂ ਗੁਣਾ ਪੈ ਗਈ ਹੈ।
ਹੂੰ
ਉਹ ਮੈਂ ਸਾਰੇ ਸਾਡੇ ਸਾਥੀ ਬਾਹਰੋਂ ਵਸਿਆ ਵੀ ਆ ਕੇ ਫਰਕ ਪਿਆ ਇਸ ਗੱਲ ਦਾ, ਪਰ ਫਿਰ ਵੀ ਸਾਡੀ ਲੀਡ ਆਈ ਹੈ।
ਹੂੰ ਹੂੰ
ਕਿਉਂ ਆਈ ਹੈ? ਗੁਰੂ ਮਹਾਰਾਜ ਮੇਸ ਵਰਕਾਂ ਲੀਡਰਾਂ ਕਰਕੇ, ਸਾਡੀ ਸਭ ਦੀ ਇਕੱਠੇ ਰਹਿਣ ਕਰਕੇ।
ਹੂੰ ਪਰ ਜਿਹੜੀ ਜਿਹਦੀ ਤੂੰ ਗੱਲ ਕਰ ਰਹੇ ਹੋ ਕਿ ਚੇਅਰਮੈਨ ਇੱਕ ਨੂੰ ਬਣਾਉਣਾ ਸੀ, ਹਰ ਬੰਦੇ ਨੂੰ ਨਹੀਂ ਬਣਾ ਸਕਦੇ, ਕਿ ਇਸ ਕਰਕੇ ਕਈ ਲੋਕ ਨਾਰਾਜ਼ ਨੇ। ਪਰ ਉਹੀ ਤੁਹਾਡੇ ਇਲਜ਼ਾਮ ਲਾ ਰਹੇ ਨੇ ਕਿ ਜਗਮੋਹਨ ਸਿੰਘ ਕੰਗ ਬੰਦੇ ਨੂੰ ਵਰਤ ਲੈਂਦਾ ਹੈ, ਜਦੋਂ ਤੱਕ ਉਹਨੂੰ ਲੋੜ ਹੁੰਦੀ ਹੈ ਉਦੋਂ ਤੱਕ ਵਰਤਣਾ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਦੁੱਧ 'ਚੋਂ ਮੱਖੀ ਕੱਢਦੇ ਉਸ ਤਰੀਕੇ ਨਾਲ ਕੱਢ ਕੇ ਪਾਸੇ ਕਰ ਦਿੰਦੇ।
ਇਹਦਾ ਮੈਂ ਮੈਨੂੰ ਫਤਵੇ ਲੋੜ ਨਹੀਂ ਹੈ।
ਹੂੰ।
ਲੋਕਾਂ ਨੂੰ ਬਾਰ ਬਾਰ ਫਤਵਾ ਦਿੱਤਾ ਹੋਇਆ, ਜਿਤਾਇਆ। ਅਕਾਲੀ ਇਲਾਕਾ ਸੀ ਰਵੀ ਸਾਹਿਬ ਦਾ, ਮੈਂ ਬਾਰ-ਬਾਰ ਜਿੱਤਿਆ।
ਹੂੰ।
ਕਿਉਂ ਬਈ? ਬੰਦਾ ਜਾਣੇ ਰਾਹ ਪਿਆ ਵਾਹ ਪਿਆ, ਲੋਕਾਂ ਨੇ ਵਰਤ ਕੇ ਦੇਖ ਲਿਆ।
ਹੂੰ।
ਕੰਗ ਖੜਨਾ ਚੈਨ ਸਾਰ ਬੰਦਾ ਖੜਦਾ ਖੜਦਾ, ਨਹੀਂ ਤਾਂ ਨਹੀਂ ਨਾ।
ਹੂੰ। ਹੂੰ। ਹੂੰ।
ਮੈਂ ਜਿੱਦਾਂ ਇੱਥੇ ਆਇਆ ਬਾਨਵੇਂ, ਮੇਰੇ ਚੰਦ ਬੰਦੇ ਇੱਕ ਦੋ ਬੱਚੇ ਅੱਗੇ ਹੋਏ ਹੁਣ, ਚੰਦ ਬੰਦੇ ਦੋ ਚਾਰ ਸਭ ਨਾਲ ਤੁਰ ਰਹੇ।
ਹੂੰ।
ਜੱਫੀ ਪਾ ਕੇ ਰੱਖਦਾ, ਸਤਿਕਾਰ ਪਿਆਰ ਦਿੰਦਾ, ਸੁੱਖ ਦੁੱਖ ਕੰਮ ਆਉਣਾ, ਕੰਮ ਕਰ ਲੋਕਾਂ ਕਰਾਉਣਾ।
ਹੂੰ। ਅੱਛਾ, ਹੁਣ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਰਾਜਨੀਤੀ 'ਚ ਲੈ ਕੇ ਆ ਰਹੇ ਹੋ, ਕਿ ਨਾਲ ਉਹਨਾਂ ਨੂੰ ਕਹਿ ਰਹੇ, ਪ੍ਰੇਰਿਤ ਕਰ ਰਹੇ ਹੋ ਕਿ ਲੋਕਾਂ ਸੁੱਖ ਦੁੱਖ 'ਚ ਜਾ ਕੇ ਆਓ, ਪਰ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਪਰਿਵਾਰ ਦੇ ਵਿੱਚ ਹੀ ਜਗਮੋਹਨ ਸਿੰਘ ਕੰਗ ਰਾਜਨੀਤੀ ਰੱਖੀ ਹੋਈ ਹੈ, ਕਿਉਂ ਕਿ ਦੋ ਉੱਨੀ ਸੌ ਬਾਨਵੇਂ ਤੋਂ ਲੈ ਕੇ ਉਹਨਾਂ ਨੂੰ ਕੋਈ ਇੱਦਾਂ ਦਾ ਵਰਕਰ ਆਗੂ ਲੱਭਿਆ ਹੀ ਨਹੀਂ ਜਿਹੜਾ ਆਪਣੀ ਵਾਗਡੋਰ ਕਿਸੇ ਹੋਰ ਨੂੰ ਦੇ ਸਕਣ।
ਦੇਖੋ, ਗੱਲ ਪਤਾ ਕੀ ਆ, ਤੁਸੀਂ ਉਸ ਦਿਨ ਆਏ ਸੀ ਪੱਲਨਪੁਰ ਚੋਂ ਵੋਟ ਪਾਉਣ, ਮੈਂ ਗਿਆ ਸੀ ਆਪਣੇ ਪੋਲਿੰਗ ਬੂਥ ਤੇ, ਮੈਂ ਤੁਹਾਨੂੰ ਉੱਥੇ ਗੱਲ ਕਹੀ ਸੀ।
ਹਾਂਜੀ ਹਾਂਜੀ। ਹਾਂਜੀ।
ਇਹ ਤੱਕ ਹੋ ਜਾਂਦਾ ਹੈ ਕਿ ਮੰਤਰੀ ਦਾ ਮੁੰਡਾ ਮੰਤਰੀ ਬਣੇ, ਐਮ ਐਲ ਏ ਬਣੇ, I S the I S ਬਣੇ, ਡਾਕਟਰ ਡਾਕਟਰ ਬਣੇ, ਇਹ ਤਾਂ ਚੱਲੀ ਜਾਂਦੀ ਗੱਲ।
ਹੂੰ।
ਪਰ ਉਹੀ ਬੱਚਾ ਅੱਗੇ ਆਊਗਾ ਜਿਹਨੂੰ ਸ਼ੌਕ ਹੈ, ਜਜ਼ਬਾ ਹੈ ਇਸ ਕੰਮ ਦਾ।
ਹੂੰ।
ਇਹ ਬਹੁਤ ਕੰਮ ਖਰਾਬ ਹੈ, ਸਿਆਸਤ ਬੜੀ ਗੰਦੀ ਹੋ ਚੁੱਕੀ ਹੈ, ਕਲਯੁਗ ਜਾ ਰਿਹਾ ਹੈ, ਜਿਹਦਾ ਮਰਨਾ ਪੈਂਦਾ, ਜਿਉਣਾ ਪੈਂਦਾ, ਲੋਕਾਂ ਨਾਲ ਖੜੇ ਹੋ ਕੇ ਸੰਘਰਸ਼ ਕਰਨਾ ਪੈਂਦਾ।
ਹੂੰ।
ਜਿਹੜਾ ਬੱਚਾ ਕੰਮ ਕਰੂ ਅੱਗੇ ਸ਼ੌਕ ਦੋਵਾਂ ਨੂੰ ਹੈ, ਬਣੀ ਹੋਵੇ ਰੂਬੀ ਹੋਵੇ, ਕੰਮ ਕਰਨਗੇ, ਮਿਲਣ ਤਾਂ ਹੀ ਅੱਗੇ ਆਉਣਗੇ, ਫੋਨ ਚੱਕਣਗੇ।
ਹੂੰ। ਹੂੰ। ਹੂੰ।
ਮੇਰੀ ਗੱਲ ਕੀ ਹੈ, ਬਾਰਾਂ ਫੋਨ ਮੇਰਾ ਚੱਕ ਲਿਆ ਫੋਨ, ਵੀ ਕਾਂਗਰਸ ਕਮਾਲ ਕਰਦੀ, ਸਾਲਾ ਫੋਨ ਚੱਕ ਲਿਆ।
ਹੂੰ।
ਪੇਂਡੂ ਸਾਡੇ ਭੋਲੇ ਭਾਲੇ ਰੱਬ ਦਾ ਰੂਪ ਹੁੰਦੇ, ਤਾਂ ਹੀ ਲੋਕ ਨਾਲ ਜੁੜਦੇ ਆ ਮੇਰੇ।
ਹੂੰ। ਹੂੰ। ਤਾਂ ਹੁਣ ਕਾਂਗਰਸ ਦੇ ਵਿੱਚ ਰਹਿ ਕੇ ਤੁਸੀਂ ਆਪੋਜੀਸ਼ਨ 'ਚ ਰਹਿ ਕੇ ਮਸਲੇ ਚੁੱਕੋਗੇ ਇਲਾਕੇ ਦੇ, ਕਿ ਬਸ ਚੁੱਪ ਕਰਕੇ ਬੈਠ ਕੇ ਕਿ ਤੁਹਾਡਾ ਬੰਦਾ ਹੀ ਹਾਰ ਗਿਆ ਹੁਣ ਤਾਂ?
ਦੇਖੋ, ਗੱਲ ਪਤਾ ਕੀ ਹੈ,
ਹੂੰ।
ਮਸਲੇ ਬੰਦਾ ਕੌਣ ਚੁੱਕ ਸਕਦਾ ਹੈ,
ਹਾਂਜੀ।
ਕੌਣ ਬੜਕ ਮਾਰ ਸਕਦਾ ਹੈ?
ਹਾਂਜੀ।
ਜਿਹਦਾ ਦਾਮਨ ਸਾਫ਼ ਹੋਵੇ।
ਹੂੰ।
ਸ਼ੀਸ਼ਾ ਘਰੇ ਰੱਖ ਦੋ ਪੱਥਰ ਮਾਰ ਸਕਦਾ? ਨਹੀਂ। ਮੇਰੀ ਇੰਨਾ ਲੰਬਾ ਕੈਰੀਅਰ ਪੰਜਾਹ ਸਾਲ ਦਾ ਸਿਆਸਤ ਵਿੱਚ ਕੋਈ ਦਾਗ ਨਹੀਂ ਲੱਗਿਆ ਅੱਜ ਤੱਕ। ਰੱਬ ਡਰ ਕੇ ਮੈਂ ਕਹਿੰਦਾ, ਲੋਕਾਂ ਨੂੰ ਪਤਾ ਹੈ, ਚਾਹ ਕੰਮ ਦਰਵਾਜ਼ਾ ਨਹੀਂ ਕਿਸੇ ਇਲਾਕੇ 'ਚ ਕਿਸੇ ਕੰਮ ਦਾ, ਕੋਲੋਂ ਚਾਰ ਪੈਸੇ ਖਰਚ ਕਰਦਾ, ਜ਼ਮੀਨ ਵੇਚ ਕੇ ਇਲੈਕਸ਼ਨ ਲੜਿਆ ਅਨਮੋਲ ਮਾਨ ਦੇ ਵੇਲੇ, ਇੱਕ ਕੌਡੀ ਦਿੱਤੀ ਇਸ ਪਰਿਵਾਰ ਨੇ ਨਾ ਝਾੜੂ ਨੇ। ਮੈਂ ਤੁਹਾਨੂੰ ਗੱਲ ਕਹਾ ਲਈ ਕਿ ਮੈਂ ਕਹਿਣਾ ਚਾਹੁੰਦਾ ਇਸ ਗੱਲ ਹੈ।
ਹੂੰ।
ਇਸ ਕਰਕੇ ਮੈਂ ਬਿਲਕੁਲ ਸ਼ਰਾਫਤ 'ਚ ਰਹਿ ਕੇ, ਕਾਨੂੰਨ ਵਿੱਚ ਰਹਿ ਕੇ, ਸਾਰਾ ਸ਼ਿਸ਼ਟਾਚਾਰ ਰਹਿ ਕੇ ਅੱਗੇ ਵਧਣਾ ਚਾਹੁੰਦਾ। ਜਿੰਨੇ ਲੋਕਾਂ ਮਸਲੇ ਮੈਂ ਚੱਕੂੰਗਾ, ਬੁਲੰਦੀਆਂ 'ਚ ਲੈ ਕੇ ਆਊਂਗਾ, ਅੰਦਰੋਂ ਮੈਂ ਤੇ ਬਾਹਰੋਂ, ਲੋਕਾਂ ਪਿੱਛੇ ਹਰ ਲੜਾਈ ਲੜੂੰਗਾ, ਮੇਰਾ ਫਰਜ਼ ਬਣਦਾ।
ਲਾਸਟ ਸਵਾਲ ਹੈ, ਕਈ ਗੱਲ ਸੂਤਰਾਂ ਤੋਂ ਹਵਾਲੇ ਸਾਨੂੰ ਖਬਰ ਆਈ ਹੈ ਕਿ ਜਗਮੋਹਨ ਸਿੰਘ ਕੰਗ ਦੀਆਂ ਫਾਈਲਾਂ ਖੁੱਲ੍ਹਣੀਆਂ ਸ਼ੁਰੂ ਹੋਣਗੀਆਂ ਹੁਣ, ਕਿ ਜਿਹੜੇ ਇਹਨਾਂ ਨੇ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਪ੍ਰਾਪਰਟੀਆਂ, ਕੋਠੀਆਂ, ਕਾਰਾਂ ਜੋ ਕੁਛ ਬਣਾਇਆ ਕਿ ਉਹ ਸਾਰਾ ਹੁਣ ਸਾਹਮਣੇ ਆਉਣਾ ਹੈ, ਸਾਹਮਣੇ ਚਿੱਠਾ ਖੁੱਲ੍ਹਣਾ ਹੈ।
ਡਰ ਲੱਗਦਾ ਸਰਕਾਰ?
ਮੈਂ ਕਿਹਾ ਤਾਂ ਮੈਂ ਪਹਿਲਾਂ ਕਹਿ ਕੇ ਹਟਿਆ, ਮੈਨੂੰ ਦੱਸ ਦੋ ਜਿਹੜੀ ਕੋਠੀ ਮੈਂ ਲੈ ਜਾ ਕੇ ਘਰਾਂ ਤਾਂ ਲਵਾਂ ਉੱਥੇ ਜ਼ਮੀਨ ਤੇ ਜ਼ਮੀਨ ਖੇਤੀ ਕਰ ਲਵਾਂ ਆਪਣੀ।
ਹੂੰ ਹੂੰ ਹੂੰ
ਓਏ ਗੱਲਾਂ ਬਾਤਾਂ ਹੁੰਦੀਆਂ, ਇੰਨੇ ਸਾਲ ਹੋ ਗਏ ਮੈਨੂੰ ਸਰਕਾਰ ਰਹਿੰਦੀ ਕਰਦੇ ਨੂੰ, ਕੋਈ ਮਤਲਬ ਹੀ ਲੈਣਾ ਦੇਣਾ ਹੀ ਨਹੀਂ।
ਹੂੰ
ਨਾ ਮੈਂ ਚੱਕਰ 'ਚ ਪੈਣਾ। ਪਿਤਾ ਜੀ ਮੇਰੇ ਵੱਡੇ ਆਈਪੀਐਸ ਅਫਸਰ ਸੀ, ਪਿਤਾ ਜੀ ਵਾਸ ਆਈਪੀਐਸ ਸੱਠ ਸੱਤ ਬੈਚ ਦੇ, ਸਿੰਬਲ ਆਫ ਓਨੈਸਟੀ ਇੰਟੈਗ੍ਰਿਟੀ, ਉਹਦਾ ਖੂਨ ਹੈ।
ਹੂੰ ਹਾਂਜੀ,
ਮੈਂ ਐਸਪੀ ਸੀਬੀਆਈ ਵੀ ਰਹੇ, ਇੱਕ ਬੰਦਾ ਕੋ ਸਾਬਤ ਕਰ ਦੇ ਦੇਣਦਾਰ ਹਾਂ ਮੈਂ।
ਹੂੰ
ਉਹਦਾ ਲੋਕ ਕੰਮ ਹੁੰਦਾ, ਆਪਰੇਸ਼ਨ ਕੰਮ ਕਰਨੀ। ਇੰਨਾ ਲੰਬਾ ਅਕਾਲੀ ਵੀ ਆਏ, ਕਿੰਨੀ ਵਾਰ ਅਕਾਲੀ ਆਏ, ਹੋਰ ਸਰਕਾਰਾਂ ਆਈਆਂ, ਮਤਲਬ ਹੀ ਨਹੀਂ ਹੈ।
ਹੂੰ ਹੂੰ
ਰੱਬ ਦਰ ਕਹਿੰਦਾ ਮੈਂ ਬਿਲਕੁਲ ਸਾਫ ਸੁਥਰਾ ਦਾਮਨ ਹੈ, ਵਾਹਿ ਸੁੱਖ ਰੱਖੇ, ਐਂ ਅੱਗੇ ਵਧਦਾ ਰਹੂੰਗਾ ਲੋਕਾਂ ਨਾਲ ਲੈ ਕੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ, ਜਿਨ੍ਹਾਂ ਨੇ ਪੂਰੀ ਆਪਣੀ ਗੱਲਬਾਤ ਰੱਖੀ ਹੈ ਕਿਉਂ ਵਿਜੇਂਦਰ ਸਿੰਗਲਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਹਾਰਿਆ। ਇਹਨਾਂ ਵੱਲੋਂ ਦੱਸਿਆ ਤਿੰਨ ਵਿਧਾਨ ਸਭਾ ਹਲਕਿਆਂ ਤੋਂ ਅਸੀਂ ਵਿਜੇਂਦਰ ਸਿੰਗਲਾ ਨੂੰ ਜਿਤਾ ਕੇ ਭੇਜਿਆ, ਭਾਵੇਂ ਖਰੜ ਦੀ ਗੱਲ ਕਰੀਏ, ਮੋਹਾਲੀ ਦੀ ਗੱਲ ਕਰੀਏ ਜਾਂ ਚਮਕੌਰ ਸਾਹਿਬ ਦੀ ਗੱਲ ਕਰੀਏ, ਕਿ ਇਹਨਾਂ ਤਿੰਨਾਂ ਵਿਧਾਨ ਸਭਾ ਹਲਕਿਆਂ ਤੋਂ ਜਿੱਤ ਕੇ ਜਿਹੜਾ ਵਿਜੇਂਦਰ ਸਿੰਗਲਾ ਨੂੰ ਅੱਗੇ ਭੇਜਿਆ ਸੀ। ਪਰ ਅਨੰਦਪੁਰ ਸਾਹਿਬ ਵਾਲੀ ਬੈਲਟ ਲਾਈਏ, ਨਵਾਂ ਸ਼ਹਿਰ ਜਾਂ ਗੜ੍ਹਸ਼ੰਕਰ ਵਾਲੀ ਬੈਲਟ ਲਾਈਏ, ਇਸ ਏਰੀਏ ਦੇ ਵਿੱਚ ਜਾ ਕੇ ਜਿਹੜੇ ਵਿਜੇਂਦਰ ਸਿੰਗਲਾ ਹਾਰਦੇ ਨੇ। ਪਰ ਹੁਣ ਮਾਲਵਿੰਦਰ ਸਿੰਘ ਕੰਗ ਜਿੱਤ ਚੁੱਕੇ ਨੇ। ਇਹਨਾਂ ਵੱਲੋਂ ਦੱਸਿਆ ਗਿਆ ਕਿ ਫਿਰ ਵੀ ਆਪੋਜੀਸ਼ਨ 'ਚ ਰਹਿ ਕੇ ਅਸੀਂ ਇਲਾਕੇ ਦੇ ਮੁੱਦੇ ਚੁੱਕਦੇ ਰਹਾਂਗੇ, ਸੁੱਖ ਦੁੱਖ ਦੇ ਵਿੱਚ ਹਰੇਕ ਦੇ ਨਾਲ ਸਾਂਝੀ ਹਾਂ। ਤੇ ਜਿਸ ਤਰੀਕੇ ਨਾਲ ਦੱਸਿਆ ਗਿਆ ਕਿ ਅੱਗੇ ਬੱਚਿਆਂ ਨੂੰ ਵੀ ਸ਼ੌਂਕ ਹੈ ਸਿਆਸਤ ਦੇ ਵਿੱਚ ਆਉਣ ਦਾ, ਤਾਂ ਦੇਖਦੇ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਬਖੂਬੀ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਰਾਜਨੀਤੀ ਕੀਤੀ ਹੈ, ਹੁਣ ਤੱਕ ਲੋਕਾਂ ਨਾਲ ਵਿਚਰੇ ਨੇ, ਕਿ ਅੱਗੇ ਇਹਨਾਂ ਦੇ ਬੱਚੇ ਵੀ ਕਿਤੇ ਨਾ ਕਿਤੇ ਲੋਕਾਂ ਨਾਲ ਵਿਚਰਨਗੇ ਜਾਂ ਤਾਂ ਨਹੀਂ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।